ਹਾਂਜੀ ਪੰਜਾਬੀਓ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਹੀ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਤੁਸੀਂ ਉੱਪਰ ਟਾਈਟਲ ਤਾਂ ਪੜ੍ਹ ਹੀ ਲਿਆ ਕਿ ਹੁਣ ਇਸ ਪਿੰਡ 'ਚ ਬਣਨ ਵਾਲਾ ਹੈ ਭਈਆਂ ਦੀ ਪੰਚਾਇਤ, ਸਰਪੰਚ ਵੀ ਤੇ ਪੰਚਾਇਤ ਮੈਂਬਰ ਵੀ ਬਣਨਗੇ ਉਹਨਾਂ ਦੇ। ਦੋਸਤੋ, ਗੱਲ ਆਪਾਂ ਕਰਦੇ ਹਾਂ ਜਿਹੜੀ ਆਪਾਂ ਆਪਦੇ ਕੰਨੀਂ ਸੁਣੀ ਹੋਵੇ ਤੇ ਅੱਖੀਂ ਦੇਖੀ ਹੋਵੇ, ਚਾਹੇ ਸੋਸ਼ਲ ਮੀਡੀਆ ਤੇ ਵੀਡੀਓ ਰੱਖ ਲਓ ਜਾਂ ਊਂ ਕਿਵੇਂ ਵੀ ਸਮਝ ਲਓ ਤੁਸੀਂ ਵੀ ਊਂ ਐਂ ਨਹੀਂ ਵੀ ਕੋਈ ਹੋਰ ਬੰਦਾ ਕਹੇਗਾ ਤੇ ਆਪਾਂ ਉਹ ਚੱਕ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਇਹ ਗੱਲ ਹੈਗੀ ਆ ਪਿੰਡ ਜਗਤਪੁਰਾ, ਚੰਡੀਗੜ੍ਹ ਦੇ ਲਾਗੇ। ਉੱਥੋਂ ਦੇ ਖੁਦ ਪਿੰਡ ਦੀ ਵੋਟ ਦੋਸਤੋ ਹੈਗੀ ਆ ਸੱਤ ਸੌ ਵੋਟ ਹੈ ਪੰਜਾਬੀਆਂ ਦੇ, ਪਿੰਡ ਦੇ ਲੋਕਾਂ ਦੀ, ਤੇ ਜਿਹੜੇ ਪ੍ਰਵਾਸੀ ਭਈਏ ਆ ਉਹਨਾਂ ਦੀ ਵੋਟ ਹੈਗੀ ਆ ਸੱਤ ਹਜ਼ਾਰ ਵੋਟ। ਉਹ ਤੁਹਾਨੂੰ ਦੱਸਦੇ ਆ ਵੀ ਉਹ ਕਿਵੇਂ ਹੈਗੀ, ਵੀ ਤੁਸੀਂ ਸੋਚਦੇ ਹੋਵੋਗੇ ਕਿ ਸੱਤ ਸੌ ਤੋਂ ਸੱਤ ਹਜ਼ਾਰ ਵੋਟ ਆ, ਕਿਵੇਂ ਫਰਕ ਪੈ ਗਿਆ। ਇਹ ਫਰਕ ਇਹ ਪਿਆ ਦੋਸਤੋ, ਪਿਛਲੀਆਂ ਸਰਕਾਰਾਂ ਨੇ ਵੀਹ ਪੱਚੀ ਸਾਲਾਂ ਦੇ ਵਿੱਚ ਉੱਥੇ ਇੱਕ ਕਨੌਲੀ ਖੋਲ੍ਹਤੀ ਸੀ, ਕਨੌਲੀ, ਜਿਹਦੇ ਵਿੱਚ ਕੀ ਮੰਨ ਲਾ ਵੀ ਸਿਰਫ ਇਕੱਲੇ ਯੂਪੀ ਬਿਹਾਰ ਦੇ ਤੇ ਹਿਮਾਚਲ ਦੇ ਜਾਂ ਕੋਈ ਹੋਰ ਵੀ ਬਾਹਰਲੀਆਂ ਸਟੇਟਾਂ ਦਾ ਬੰਦਾ ਘਰ ਲੈ ਸਕਦਾ ਸੀਗਾ। ਆਪਣਾ ਬੰਦਾ ਆਪ ਪੰਜਾਬੀ ਜਾਂ ਹਰਿਆਣੇ ਦਾ ਜਾਂ ਰਾਜਸਥਾਨ ਦਾ, ਉਹ ਬੰਦਾ ਨਹੀਂ ਉਸ ਕਨੌਲੀ ਦੇ ਵਿੱਚ ਰਹਿ ਸਕਦਾ ਸੀ। ਹੌਲੀ ਹੌਲੀ ਉਹ ਕਨੌਲੀ ਦੀ ਮੰਨ ਲਾ ਆਬਾਦੀ ਇੰਨੀ ਹੋ ਗਈ ਸੱਤ ਹਜ਼ਾਰ ਵਾਂਗੂ, ਕਿਉਂ ਪਿਛਲੀਆਂ ਸਰਕਾਰਾਂ ਨੇ ਵੀ ਵਧੀਆ ਆਪਦਾ ਯੋਗਦਾਨ ਪਾਇਆ ਪੰਜਾਬ ਨੂੰ ਡੋਬਣ ਤੇ ਬੇੜਾ ਗਰਕ ਕਰਨ ਦੇ ਲਈ। ਤੇ ਹੁਣ ਆਪਣੇ ਬਦਲਾਅ ਆ ਗਿਆ ਸੀਗਾ। ਬਦਲਾਅ ਵਾਲਿਆਂ ਦਾ ਇੱਕ ਐਮ ਐਲ ਏ ਆ ਕੁਲਵੰਤ ਸਿੰਘ, ਨਹੀਂ ਦਲਵੰਤ ਸਿੰਘ ਉਹਦਾ ਨਾਂ ਹੈਗਾ, ਬਿੰਗੀ ਜਿਹੀ ਪੱਗ ਜਿਹੀ ਬੰਨ੍ਹੀ ਹੁੰਦੀ ਆ ਉਹਦੇ ਤੇ। ਉਹਦੀ ਸੋਸ਼ਲ ਮੀਡੀਆ 'ਤੇ ਆਪਾਂ ਦੇਖਿਆ ਸੀ ਕਿ ਉਹ ਜਿੰਨੇ ਐਮ ਐਲ ਏ ਹੈਗੇ ਸਾਰਿਆਂ 'ਚੋਂ ਅਮੀਰ ਆ ਬੰਦਾ ਉਹ। ਉਹਨਾਂ ਨੇ ਵੀ ਮੰਨ ਲਾ ਵੀ ਸੱਤ ਹਜ਼ਾਰ ਭਈਆਂ ਦੀ ਜਿਹੜੀ ਵੋਟ ਬਣੀ ਸੀ ਉਹ ਚੱਕ ਕੇ ਜੀ ਜਗਤਪੁਰਾ ਪਿੰਡ ਦੇ ਨਾਲ ਜੁੜਤੀ ਕਨੌਲੀ। ਹੁਣ ਉਹ ਪਿੰਡ ਦੀ ਵੋਟ ਤਾਂ ਹੈਗੀ ਆ ਸੱਤ ਸੌ ਤੇ ਉਹ ਕਨੌਲੀ ਦੀ ਵੋਟ ਹੈਗੀ ਆ ਸੱਤ ਹਜ਼ਾਰ। ਉਹ ਇਸ ਤਰ੍ਹਾਂ ਦੋਸਤੋ ਸੌ ਗੁਣਾ ਕਿ ਦਸ ਗੁਣਾ ਜ਼ਿਆਦਾ ਵੱਧ ਗਈ ਦੂਜੀਆਂ ਵੋਟਾਂ ਨਾਲੋਂ। ਹੁਣ ਜੇ ਆਪਾਂ ਆਪਣੇ ਸੰਵਿਧਾਨ ਲੋਕਤੰਤਰ ਦੇ ਹਿਸਾਬ ਨਾਲ ਚੱਲੀਏ ਤਾਂ ਹੁਣ ਤੁਸੀਂ ਦੇਖ ਲਓ ਵੀ ਸੱਤ ਹਜ਼ਾਰ ਵੋਟ ਭਈਆਂ ਦੀ ਤਾਂ ਇੱਕ ਮੋਰੀ ਟੱਪਦੀ ਟੱਪਦੀ ਹੁੰਦੀ ਹੈ। ਹਜੇ ਜਿਹੜੇ ਆਪਣੇ ਪੰਜਾਬੀ ਭਰਾਵਾਂ ਦੀ ਸੱਤ ਸੌ ਵੋਟ ਆ ਉਹ ਦੋ ਥਾਵਾਂ 'ਤੇ ਜਾਂ ਤਿੰਨ ਥਾਵਾਂ 'ਤੇ ਵੰਡੀ ਜਾਂਦੀ ਹੈ, ਆਮ ਕਹਾ ਉਹੀ ਹੈਗਾ ਆਪਣੇ। ਤੇ ਹੁਣ ਤੁਸੀਂ ਦੋਸਤੋ ਵੇਖ ਕੇ ਦੱਸਿਓ ਵੀ ਪੰਚਾਇਤ ਕਿਹਦੀ ਚੁਣੀ ਜਾਊਗੀ ਉੱਥੇ।
ਅੱਜ ਕੱਲ੍ਹ ਮੰਨ ਲਾ ਲੱਖੇ ਦਾ ਵੀ ਪ੍ਰੋਗਰਾਮ ਸੀਗਾ ਪਿੰਡ ਜਗਤਪੁਰੇ ਦੇ ਵਿੱਚ, ਉਹਨੇ ਵੀ ਬਹੁਤ ਜ਼ਿਆਦਾ ਪਿੰਡ ਵਾਸੀਆਂ ਨੂੰ ਲਾਭਾ ਕੀਤੀ ਹੈਗੀ ਵੀ ਹਰੇਕ ਬੰਦਾ ਕਹਿੰਦਾ ਯਾਰ ਫਲਾਨਾ ਆਪਾਂ ਕੀ ਲੈਣਾ। ਹੁਣ ਜੇ ਕੋਈ ਪਾਣੀਆਂ ਦਾ ਮੁੱਦਾ ਉਠਾਉਂਦਾ ਜਾਂ ਹੁਣ ਰੌਲਾ ਚੱਲੀ ਜਾਂਦਾ ਆ, ਅਗਲੇ ਮਹੀਨਿਆਂ ਦੇ ਵਿੱਚ ਬੰਨ੍ਹ ਮਾਰਨਾ ਜਿਹੜਾ ਗੰਦੇ ਨਾਲੇ ਦਾ ਆਈ ਜਾਂਦਾ। ਕਈ ਬਾਹਲੇ ਸਿਆਣੇ ਅਤੇ ਬਾਹਲੇ ਪੜ੍ਹੇ ਲਿਖੇ ਅਤੇ ਬਾਹਲੇ ਬੰਦੇ ਬਿਜੀ ਰਹਿੰਦੇ, ਉਹ ਕਹਿੰਦੇ ਆਪਾਂ ਕੀ ਲੈਣਾ, ਇਹ ਤਾਂ ਵਿਹਲੜਾਂ ਦਾ ਕੰਮ ਹੈ, ਤੁਰੇ ਫਿਰਦੇ ਐਵੇਂ, ਇਹ ਤਾਂ ਗੈਂਗਸਟਰ ਹੈਗਾ। ਦੋਸਤੋ, ਇਹੀ ਪਿਛਲੇ ਸਮਿਆਂ ਦੇ ਪਿੱਟੀ ਜਾਂਦੇ ਆ ਕਿ ਆਪਦੇ ਆਪਾਂ ਪੰਜਾਬ ਨੂੰ, ਪੰਜਾਬੀਅਤ ਨੂੰ ਨੂੰ ਸੰਭਾਲ ਲਈਏ ਅਤੇ ਗੌਰ ਕਰੀਏ ਵੀ ਕਿਹਦੀ ਆਬਾਦੀ ਕਿੰਨੀ ਵੱਧਦੀ ਜਾਂਦੀ ਅਤੇ ਕਿਹਦੀ ਕਿੰਨੀ ਘਟਦੀ ਜਾਂਦੀ ਹੈ। ਹੁਣ ਤੁਸੀਂ ਆਪ ਹੀ ਦੇਖ ਲਓ ਭਰਾਵੋ, ਆਪਣੇ ਪੰਜਾਬ ਦੇ ਵਿੱਚੋਂ ਪਹਿਲਾਂ ਤਾਂ ਹਰੇਕ ਦੇ ਮੰਨ ਲਾ ਵੀ ਮੁੰਡਾ ਕੁੜੀ ਹੁੰਦਾ ਸੀ, ਇਕੱਲਾ ਮੁੰਡਾ ਇਕੱਲੀ ਕੁੜੀ ਹੈ। ਫਿਰ ਪਿੱਛੇ ਜਿਹੇ ਰਿਵਾਜ ਆ ਗਿਆ ਵੀ ਜੇ ਪਹਿਲਾ ਮੁੰਡਾ ਹੋ ਗਿਆ ਤਾਂ ਬੱਚਾ ਹੀ ਨਹੀਂ ਲੈਂਦੇ ਦੂਜਾ। ਹੁਣ ਉਹੀ ਬੱਚਾ ਪੜ੍ਹ ਲਿਖ ਕੇ ਬਾਹਰ ਜਾ ਵੜਿਆ। ਦੱਸੋ ਆਬਾਦੀ ਘਟਦੀ ਹੈ ਕਿ ਵੱਧਦੀ ਹੈ? ਅਤੇ ਬਈਆਂ ਦੇ ਮੰਨ ਲਾ ਵੀ ਆਂਗ ਚੀਨੂ ਸ਼ੀਨੂ ਵਰਗੇ ਪੰਜ ਤੋਂ ਛੇ ਹੁੰਦੇ ਆ, ਇਹ ਬਿਹਾਰ ਤੋਂ ਲੱਦੇ ਤੁਰੇ ਆਉਂਦੇ ਆ ਯੂਪੀ ਚੋਂ ਪੰਜਾਬ ਵੱਲ ਨੂੰ। ਤੁਸੀਂ ਆਪ ਹੀ ਝਾਤੀ ਮਾਰ ਕੇ ਦੇਖ ਲਓ ਆਸੇ ਪਾਸੇ ਯਾਰ ਵੀ ਤੁਹਾਡੇ ਸੈਲਰਾਂ ਦੇ ਵਿੱਚ ਕਿੰਨੇ ਪੰਜਾਬੀ ਕੰਮ ਕਰਦੇ ਆ, ਕਿੰਨੇ ਭਈਏ ਆ। ਭੱਠਿਆਂ ਦੇ ਦੇਖ ਲਓ ਕਿੰਨੇ ਪੰਜਾਬੀ ਕੰਮ ਕਰਦੇ ਆ, ਕਿੰਨੇ ਭਈਏ ਆ। ਹਰੇਕ ਥਾਂ ਦੇ ਉੱਤੇ ਪੰਜਾਬੀਆਂ ਦੇ ਜਿਹੜਾ ਹੱਕ ਸੀ ਉਹਦੇ 'ਤੇ ਡਾਕਾ ਮਾਰਿਆ ਇਹਨਾਂ ਨੇ। ਪੱਥਰ ਦੇ ਕੰਮ 'ਚ ਲਾ ਲਓ ਤਾਂ ਇਹਨਾਂ ਨੇ ਖੋਹ ਲਿਆ ਪੰਜਾਬੀਆਂ ਤੋਂ, ਚਿਣਾਈ ਦਾ ਲਾ ਲਓ ਉਹ ਪੰਜਾਬੀਆਂ ਤੋਂ ਖੋਹ ਲਿਆ, ਸੈਲਰਾਂ ਦੇ ਵਿੱਚ ਲਾ ਲਓ ਉਹ ਪੰਜਾਬੀਆਂ ਤੋਂ ਕੰਮ ਖੋਹ ਲਿਆ, ਪਲੇਦਾਰੀਆਂ ਮੰਡੀਆਂ 'ਚ ਜਾ ਵੜੋ ਉੱਥੇ ਇਹਨਾਂ ਨੇ ਪੰਜਾਬੀਆਂ ਤੋਂ ਕੰਮ ਖੋਹ ਲਿਆ। ਕਿਉਂਕਿ ਇਹ ਤਾਂ ਚਾਰ ਰੁਪਈਏ ਘੱਟ ਲੈ ਲੈਂਦੇ ਆ ਅਤੇ ਆਪਣੇ ਵਾਲੇ ਕਹਿੰਦੇ ਵੀ ਚਾਰ ਰੁਪਈਏ ਸਾਨੂੰ ਸਸਤਾ ਮਿਲ ਗਿਆ, ਉਹ ਤੋਂ ਕੰਮ ਕਰਾ ਲੈਂਦੇ ਆ। ਭਰਾਵੋ, ਹਜੇ ਵੀ ਸੰਭਲ ਜਾਓ, ਹੌਲੀ ਹੌਲੀ ਇਹਨਾਂ ਤੋਂ ਕੰਮ ਧੰਦਾ ਕਰਾਉਣਾ, ਇਹਨਾਂ ਦੀ ਸਪੋਰਟ ਕਰਨੀ ਬੰਦ ਕਰ ਦਿਓ ਅਤੇ ਆਪਦੇ ਪੰਜਾਬ ਦੇ ਨਾਲ ਖੜ੍ਹ ਜਾਓ। ਅਤੇ ਨਹੀਂ ਭਰਾਵੋ, ਇਹੋ ਜਿਹੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਂਗੇ ਕਿ ਮੁੜ ਕੇ ਪਛਤਾਵੇ ਤੋਂ ਬਿਨਾਂ ਕੁਛ ਨਹੀਂ ਰਹਿਣਾ ਪੱਲੇ। ਦੋਸਤੋ, ਵੀਡੀਓ 'ਚ ਥੋੜ੍ਹੀ ਜ਼ਿਆਦਾ ਲੰਮੀ ਹੋ ਜਾਂਦੀ ਹੈ, ਇੰਨੀਆਂ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਜੇ ਵੀਡੀਓ ਵਧੀਆ ਚੰਗੀ ਲੱਗੇ ਤਾਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾਵੋ। ਆਪਾਂ ਤਾਂ ਇਹੀ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਜਿਉਂਦੇ ਵਸਦੇ ਰਹੋ, ਵਾਹਿਗੁਰੂ ਤਰੱਕੀਆਂ ਬਖਸ਼ੇ।